ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਇਤਿਹਾਸਕ ਸਥਾਨ ਬਾਬਾ ਸੁਖਾਨੰਦ ਜੀ ਬਾਬਾ ਮੱਠ ਜੀ ਦੇ, ਜਿਨ੍ਹਾਂ ਦੇ ਜਨਮ ਦਿਹਾੜੇ ਨੂੰ ਲੈ ਕੇ ਸੇਵਾਦਾਰਾਂ ਵੱਲੋਂ ਇਸ ਸਥਾਨ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਜਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਬਾਬਾ ਸੁਖਾਨੰਦ ਜੀ ਦਾ ਜਨਮ ਦਿਹਾੜਾ ਤੇਈ ਜਨਵਰੀ ਦੋ ਹਜ਼ਾਰ ਛੱਬੀ ਬਸੰਤ ਪੰਚਮੀ ਵਾਲੇ ਦਿਨ ਮਨਾਇਆ ਜਾਂਦਾ ਹੈ। ਹੁਣ ਤੋਂ ਘੰਟੇ ਕੁ ਬਾਅਦ ਤੇਈ ਜਨਵਰੀ ਸ਼ੁਰੂ ਹੋ ਜਾਵੇਗੀ ਤੇ ਬਾਬਾ ਜੀ ਦੇ ਦਰਬਾਰ ਤੇ ਕੇਕ ਕੱਟਿਆ ਜਾਵੇਗਾ। ਬਾਬਾ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਇਸ ਸਥਾਨ ਦੇ ਮਹੰਤ ਸਹਿਬਾਨਾਂ ਵੱਲੋਂ, ਸੇਵਾਦਾਰਾਂ ਵੱਲੋਂ, ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਹਰ ਵਰੇ ਬਾਬਾ ਜੀ ਦੇ ਜਨਮ ਦਿਹਾੜੇ ਮੌਕੇ ਸੱਤ ਰੋਜ਼ਾ ਧਾਰਮਿਕ ਸਮਾਗਮ ਕਰਵਾਇਆ ਜਾਂਦਾ ਹੈ, ਜਿਸ ਵਿੱਚ ਸ਼੍ਰੀ ਮਦ ਭਾਗਵਤ ਸਪਤਾਹ ਗਿਆਨ ਜੱਗ ਦੇ ਪਾਠ ਪ੍ਰਕਾਸ਼ ਕਰਵਾਏ ਗਏ ਨੇ, ਜਿਨ੍ਹਾਂ ਦੇ ਪਾਠ ਦੇ ਭੋਗ ਕੱਲ੍ਹ ਤੇਈ ਜਨਵਰੀ ਦਿਨ ਸ਼ੁੱਕਰਵਾਰ ਨੂੰ ਪਾਏ ਜਾਣਗੇ। ਬਾਬਾ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸੇਵਾਦਾਰਾਂ ਵੱਲੋਂ ਬਾਬਾ ਸੁਖਾਨੰਦ ਜੀ ਦੀ ਸਮਾਧੀ ਸਥਲ ਨੂੰ ਗੁਬਾਰਿਆਂ ਨਾਲ, ਫੁੱਲਾਂ ਨਾਲ ਸਜਾਇਆ ਜਾ ਰਿਹਾ ਹੈ। ਤੁਹਾਨੂੰ ਦਿਖਾ ਰਹੇ ਹਾਂ ਸੇਵਾਦਾਰਾਂ ਦਾ ਵਿਊ। ਸੇਵਾਦਾਰਾਂ ਵੱਲੋਂ ਵੱਡੀ ਗਿਣਤੀ ਵਿੱਚ ਗੁਬਾਰੇ, ਗੇਂਦੇ ਦੇ ਫੁੱਲ, ਗੁਲਾਬ ਦੇ ਫੁੱਲਾਂ ਨਾਲ ਬਾਬਾ ਜੀ ਦੇ ਅਸਥਾਨ ਨੂੰ ਸਜਾਇਆ ਜਾ ਰਿਹਾ ਹੈ, ਜੋ ਤੁਹਾਨੂੰ ਅਸੀਂ ਬਾਬਾ ਜੀ ਦੇ ਸਥਾਨ ਦਾ ਸਾਰਾ ਵਿਊ ਦਿਖਾ ਰਹੇ ਹਾਂ। ਤਿਆਰੀਆਂ ਪੂਰੇ ਜ਼ੋਰਾਂ ਤੇ ਚੱਲ ਰਹੀਆਂ ਨੇ। ਸਾਰਾ ਇਸ ਸਥਾਨ ਦਾ ਤੁਹਾਨੂੰ ਵਿਊ ਦਿਖਾ ਰਹੇ ਹਾਂ। ਸੇਵਾਦਾਰਾਂ ਵੱਲੋਂ ਸ਼ਾਮ ਤੋਂ ਹੀ ਲੈ ਕੇ ਬਾਬਾ ਜੀ ਦੇ ਸਮਾਧੀ ਸਥਲ ਨੂੰ, ਬਾਬਾ ਜੀ ਦੇ ਆਸਣ ਨੂੰ, ਸੁਖ ਆਸਣ ਨੂੰ ਵੀ ਸਜਾਇਆ ਗਿਆ ਹੈ। ਤੁਹਾਨੂੰ ਸਮਾਧੀ ਸਥਲ ਦੇ ਵੀ ਦਰਸ਼ਨ ਕਰਵਾਵਾਂਗੇ ਤੇ ਕੇਕ ਕੱਟਣ ਦੀ ਰਸਮ ਹੈ ਜੋ ਉਹ ਵੀ ਦਿਖਾਵਾਂਗੇ ਤੁਹਾਨੂੰ। ਬਾਬਾ ਸੁਖਾਨੰਦ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸੇਵਾਦਾਰਾਂ ਵੱਲੋਂ ਫੁੱਲਾਂ ਨਾਲ ਬਾਬਾ ਜੀ ਦੇ ਸਮਾਧੀ ਸਥਲ ਨੂੰ ਸਜਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਸੇਵਾਦਾਰਾਂ ਵੱਲੋਂ ਫੁੱਲਾਂ ਨੂੰ ਤਿਆਰ ਕੀਤਾ ਜਾ ਰਿਹਾ ਹੈ। ਇਹਨਾਂ ਦੀਆਂ ਕਲੀਆਂ ਬਣਾਈਆਂ ਜਾ ਰਹੀਆਂ ਨੇ ਤਾਂ ਜੋ ਬਾਬਾ ਜੀ ਦੀ ਸਮਾਧੀ ਸਥਲ ਨੂੰ ਵਧੀਆ ਦਿੱਖ ਦਿੱਤੀ ਜਾ ਸਕੇ।
ਇਲਾਕੇ ਦਾ ਇਤਿਹਾਸਕ ਸਥਾਨ ਸ਼੍ਰੀ ਬਾਬਾ ਸੁਖਾਨੰਦ ਜੀ ਬਾਬਾ ਮੱਠ ਜੀ ਦੇ ਸਮਾਧੀ ਸਥਲ ਨੂੰ ਸੇਵਾਦਾਰਾਂ ਵੱਲੋਂ ਗੇਂਦੇ ਦੇ ਫੁੱਲਾਂ, ਗੁਲਾਬ ਦੇ ਫੁੱਲਾਂ ਨਾਲ ਅਤੇ ਰੰਗ ਬਰੰਗੇ ਫੁੱਲਾਂ ਨਾਲ ਬਾਬਾ ਜੀ ਦੇ ਸਮਾਧੀ ਸਥਲ ਨੂੰ ਸਜਾਇਆ ਜਾ ਰਿਹਾ ਹੈ।
ਵੀਰ ਬਜਰੰਗੇ। ਬੋਲ ਬਾਬਾ ਸੁਖਾਨੰਦ ਮਹਾਰਾਜ ਕੀ ਜੈ। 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 ਬੋਲ ਬਾਬਾ ਸੁਖਾਨੰਦ ਮਹਾਰਾਜ ਕੀ ਜੈ।
ਕੀ ਜੈ। ਬੋਲ ਬਾਬਾ ਸੁਖਾਨੰਦ ਮਹਾਰਾਜ ਕੀ ਜੈ। ਬਾਬਾ ਸੁਖਾਨੰਦ ਮਹਾਰਾਜ ਕੀ ਜੈ। ਬਾਬਾ ਸੁਖਾਨੰਦ ਮਹਾਰਾਜ ਕੀ ਜੈ। ਬੋਲ ਬਾਬਾ ਸੁਖਾਨੰਦ ਮਹਾਰਾਜ ਕੀ ਜੈ। ਬਾਬਾ ਸੁਖਾਨੰਦ ਮਹਾਰਾਜ ਕੀ ਜੈ।